ਕੀ ਅਚੀਵਮੈਂਟਸ ਰਹੀਆਂ?
ਅ, ਸਾਰਿਆਂ ਨੂੰ, ਇੱਕ ਤੋਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਅ, ਸਤਿ ਸ਼੍ਰੀ ਅਕਾਲ। ਅ, ਦੋ ਹਜ਼ਾਰ ਪੱਚੀ ਅ, ਦੇ ਵਿੱਚ ਖੰਨਾ ਪੁਲਿਸ ਅ, ਦੇ ਵੱਲੋਂ ਕਾਫੀ ਵਧੀਆ ਅ, ਕੰਮ ਕੀਤਾ ਗਿਆ ਹੈ ਕ੍ਰਾਈਮ ਪ੍ਰੀਵੈਂਸ਼ਨ ਫਰੰਟ ਦੇ ਉੱਪਰ ਵੀ ਤੇ ਕ੍ਰਾਈਮ ਡਿਟੈਕਸ਼ਨ ਤੇ ਸਪੈਸ਼ਲੀ ਕਿਉਂਕਿ ਇਸੀ ਸਾਲ ਅ, ਪੰਜਾਬ ਪੁਲਿਸ ਦੀ ਯੁੱਧ ਨਸ਼ਾ ਵਿਰੁੱਧ ਜੋ ਐਂਟੀ ਡਰੱਗ ਕੈਂਪੇਨ ਹੈ, ਉਹ ਉਹਦੀ ਵੀ ਸ਼ੁਰੂਆਤ ਕੀਤੀ ਗਈ ਸੀਗੀ ਤੇ ਅ, ਇਸ ਮੁਹਿੰਮ ਵਿੱਚ ਸਪੈਸ਼ਲੀ ਖੰਨਾ ਪੁਲਿਸ ਨੇ ਕਾਫੀ ਸਕਸੈਸਸ ਹਾਸਲ ਕੀਤੇ ਤੇ ਅ, ਦੋ ਹਜ਼ਾਰ ਪੱਚੀ ਦੇ ਵਿੱਚ ਐਨਡੀਪੀਐਸ ਫਰੰਟ ਦੇ ਉੱਪਰ ਟੋਟਲ ਸੱਤ ਸੌ ਉੱਨੀ ਕੇਸਿਸ ਦਰਜ ਹੋਏ, ਜੋ ਕਿ ਅ, ਪਿਛਲੇ ਸਾਲ ਤੋਂ ਅ, ਅ, ਦੋ ਸੌ ਕੇ ਤਕਰੀਬਨ ਦਰਜ ਹੋਏ ਸੀਗੇ ਤੇ ਉਸ ਤੋਂ ਕਾਫੀ ਜ਼ਿਆਦਾ ਅ, ਦੀ ਬੜੋਤਰੀ ਹੋਈ ਹੈ। ਤੇ ਇਹਦੇ ਨਾਲ ਨਾਲ ਇਨ ਸੱਤ ਸੌ ਉੱਨੀ ਕੇਸਿਸ ਦੇ ਵਿੱਚ ਬਾਰਾਂ ਸੌ ਪੰਜਾਹ ਪੈਡਲਰ ਤੇ ਸਮਗਲਰ ਜਾਂ ਫਿਰ ਜੋ ਨਸ਼ੇ ਦੀ ਤਸਕਰੀ ਕਰਦੇ ਸੀਗੇ, ਇਦਾਂ ਦੇ ਪ- ਅ, ਜੋ ਅਕਿਊਜ਼ਡ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਇਨ ਕੇਸਿਸ ਦੇ ਵਿੱਚ ਜੋ ਰਿਕਵਰੀ ਹੈ, ਉਹ ਵੀ ਕਾਫੀ ਸਬਸਟੈਂਸ਼ੀਅਲ ਰਹੀ ਹੈ ਤੇ ਅ, ਪੁਰਾਣੇ ਟਾਈਮ ਤੋਂ ਕਾਫੀ ਵਧੀ ਤੇ ਅ, ਸਾਢੇ ਅੱਠ ਕਿਲੋ ਕੇ ਤਕਰੀਬਨ ਟੋਟਲ ਹੈਰੋਇਨ ਦੇ ਰਿਕਵਰੀ ਇੱਥੇ ਕੀਤੀ ਗਈ। ਅ, ਇਹਦੇ ਵਿੱਚ ਕਾਫੀ ਸਾਰੇ ਕੇਸਿਸ ਦੇ ਵਿੱਚ ਰਿਕਵਰੀ, ਕਿਉਂਕਿ ਅ, ਖੰਨਾ ਇੱਕ ਅ, ਛ- ਅ, ਸ਼ਹਿਰ, ਛੋਟਾ ਸ਼ਹਿਰ ਹੈਗਾ ਤੇ ਇੱਥੇ ਮੋਸਟਲੀ ਕੰਜ਼ੰਪਸ਼ਨ ਬੇਸਡ ਰਿਕਵਰੀਆਂ ਹੁੰਦੀ ਰਹੀ ਹੈ ਤੇ ਅਸੀਂ ਅ, ਕਾਫੀ ਡੈਡੀਕੇਸ਼ਨ ਦੇ ਨਾਲ ਟੀਮਸ ਨੇ ਵਧੀਆ ਕੰਮ ਕੀਤਾ ਤੇ ਅ, ਜੋ ਵੀ ਰਿਕਵਰੀ ਸੀਗੀ, ਉਹਦੀ ਬੈਕਵਰਡ ਲਿੰਕੇਜਸ ਦੇ ਵਿੱਚ ਜਾ ਕੇ ਅ, ਕਾਫੀ ਸਾਰੇ ਰਿਕਵਰੀਆਂ ਇੱਦਾਂ ਦੀ ਕੀਤੀ ਗਈਆਂ, ਜੋ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਬਾਰਡਰ ਦੇ ਜ਼ਿਲ੍ਹਿਆਂ ਤੋਂ ਵੀ ਕਾਫੀ ਰਿਕਵਰੀਜ਼ ਬੈਕਵਰਡ ਲਿੰਕੇਜ ਦੇ ਵਿੱਚ ਜਾ ਕੇ ਕੀਤੀ ਹੈ। ਤੇ ਇਹਦੇ ਨਾਲ ਨਾਲ ਅ, ਜੋ ਡਰੱਗ ਅਕਿਊਜ਼ਡ ਜੋ ਕੇਸਿਸ ਦੇ ਵਿੱਚ ਸੀਗੇ, ਉਹਨਾਂ ਦੇ ਕੋਲੋਂ ਡਰੱਗ ਮਨੀ ਵੀ ਕਾਫੀ ਰਿਕਵਰ ਹੋਇਆ, ਜੋ ਕਿ ਕਾਫੀ ਸਬਸਟੈਂਸ਼ੀਅਲੀ ਇੰਕਰੀਜ਼ ਹੋਏ ਬੀਤੇ ਕੁਝ ਸਾਲਾਂ ਤੋਂ। ਅ, ਇੱਕ ਬੱਤੀ ਲੱਖ ਦੇ ਤਕਰੀਬਨ ਅ, ਜੋ ਡਰੱਗ ਮਨੀ ਹੈ, ਅਲੱਗ-ਅਲੱਗ ਕੇਸਿਸ ਦੇ ਵਿੱਚ ਰਿਕਵਰ ਹੋਇਆ। ਤੇ ਅ, ਇਹਦੇ ਨਾਲ ਨਾਲ ਹੀ ਟੋਟਲ ਜੋ ਕਮਰਸ਼ੀਅਲ ਕੁਆਂਟੀਟੀ ਜਿਹਨੂੰ ਅਸੀਂ ਕਹਿੰਦੇ, ਉਹ ਵੀ ਅ, ਇੱਥੇ ਚੌਦਾਂ ਕੇਸਿਸ ਰਜਿਸਟਰ ਹੋਏ ਇਸ ਸਾਲ ਤੇ ਜਿਨ੍ਹਾਂ ਦੇ ਵਿੱਚ ਅ, ਇੱਕ ਚੌਵੀ ਰਜਿਸਟਰ ਹੋਏ ਤੇ ਇਕਵੰਜਾ ਅ, ਜੋ ਕਮਰਸ਼ੀਅਲ ਕੁਆਂਟੀਟੀ ਦੇ ਜੋ ਸਮਗਲਰ ਸੀਗੇ, ਉਹਨਾਂ ਨੂੰ ਵੀ ਫੜਿਆ ਗਿਆ। ਤੇ ਅ, ਇਹਦੇ ਨਾਲ ਨਾਲ ਹੀ ਡੀ ਐਡਿਕਸ਼ਨ ਦੇ ਉੱਪਰ ਕਾਫੀ ਅ, ਪੁਲਿਸ ਨੇ ਕੰਮ ਕੀਤਾ, ਅ, ਕਿਉਂਕਿ ਅ, ਖਾਲੀ ਅ, ਜੋ ਕ੍ਰਿਮੀਨਲਸ ਉਹਨਾਂ ਨੂੰ ਫੜਨ ਅ, ਦੇ ਨਾਲ ਜੋ ਡਿਮਾਂਡ ਆਫ the drug ਹੈ, ਉਹਦੇ ਉੱਪਰ ਵੀ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅ, ਅ, ਤਿੰਨ ਹਜ਼ਾਰ ਤੋਂ ਉੱਪਰ ਸੰਪਰਕ ਦੀ ਮੀਟਿੰਗ ਯੁੱਧ ਨਸ਼ਾ ਵਿਰੁੱਧ ਅ, ਮੁਹਿੰਮ ਦੇ ਅੰਡਰ ਕੀਤੀ ਗਈ ਆ, ਜੇ ਜਿਹੜਾ ਕਿ ਪੁਲਿਸ ਦਾ ਇੱਕ ਪਬਲਿਕ ਆਊਟਰੀਚ ਪ੍ਰੋਗਰਾਮ ਹੈ, ਅ, ਜਿੱਥੇ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਦੇ ਨਾਲ ਮੀਟਿੰਗਸ ਕਰਦੇ, ਉਹਨਾਂ ਨੂੰ ਇਸ ਮੁਹਿੰਮ ਬਾਰੇ ਵੀ ਦੱਸਦੇ, ਜੋ ਸੇਫ ਪੰਜਾਬ ਦੀ ਜੋ ਟਿਪ ਲਾਈਨ ਹੈਗੀ, ਉਹਦੇ ਬਾਰੇ ਵੀ ਅਸੀਂ ਦੱਸਦੇ ਹਾਂ ਤੇ ਇਹਦੇ ਨਾਲ ਨਾਲ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਵੀ ਲੈ ਕੇ ਆਉਣਾ ਚਾਹੁੰਦੇ, ਅਗਰ ਕਿਸੇ ਅ, ਕਿਸੇ ਪਿੰਡ ਦੇ ਵਿੱਚ ਕੋਈ ਐਡਿਕਟ ਹੈਗਾ। ਅ, ਤੇ ਅ, ਸਾਡੀ ਆ ਮੀਟਿੰਗਸ ਕਰਕੇ ਚਾਰ ਹਜ਼ਾਰ ਤੋਂ ਉੱਪਰ ਅਸੀਂ ਅ, ਜੋ ਐਡਿਕਟ ਸੀਗੇ, ਉਹਨਾਂ ਨੂੰ ਅਸੀਂ ਅ, ਦਵਾਈਆਂ ਵਾਲੇ ਪਾਸੇ ਲਾਇਆ ਗਾ। ਓਟ ਕਲੀਨਿਕਸ ਤੋਂ ਉਹਨਾਂ ਨੇ ਆਪਣਾ ਇਲਾਜ ਸ਼ੁਰੂ ਕਰ ਲਿਆ ਐਂਡ ਇੱਕ ਸੌ ਚੁਹੱਤਰ ਇੱਦਾਂ ਦੇ ਪਰਸਨ ਸੀਗੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਹੈ।